ਜਦੋਂ ਕੰਗ ਮਈ ਦਾ ਰਹਿਣ ਵਾਲਾ, ਨਾਮ ਸੀ ਤੀਰਥਾ, ਅੰਮ੍ਰਿਤਸਰ ਵਿਖੇ ਆਉਂਦਾ ਹੈ, ਇੱਥੇ ਰਾਤ ਪੈ ਜਾਂਦੀ ਹੈ। ਕਹਿੰਦਾ ਚਲੋ ਜੋ ਗੁਰੂ ਨਾਨਕ ਜੀ ਦਾ ਘਰ ਹੈ ਉੱਥੇ ਚੱਲਦੇ ਹਾਂ। ਇਹ ਹਰਿਮੰਦਰ ਸਾਹਿਬ ਆ ਜਾਂਦਾ ਜੀ ਇਹ ਤੀਰਥਾ, ਨਾਲ ਇਹਦੇ ਸੰਗੀ ਸਾਥੀ ਨੇ। ਇਹ ਸਖੀ ਸਰਵਰ ਦਾ ਵੱਡਾ ਪ੍ਰਚਾਰਕ ਹੈ, ਹੱਥ ਵਿੱਚ ਇਹਨੇ ਖੁੰਡੀ ਫੜੀ ਹੋਈ ਹੈ। ਇਹ ਜਦੋਂ ਇੱਥੇ ਪਹੁੰਚਦਾ ਹੈ ਹਰਿਮੰਦਰ ਸਾਹਿਬ, ਕੀ ਵੇਖਦਾ ਹੈ? ਸਿੱਖਾਂ ਦੇ ਚਿਹਰੇ ਹੱਸੂ ਹੱਸੂ ਪਏ ਕਰਦੇ ਨੇ, ਸਿੱਖ ਭੱਜ ਭੱਜ ਕੇ ਸੇਵਾ ਕਰਦੇ ਨੇ। ਕੋਈ ਸਿੱਖ ਬਾਣੀ ਪਿਆ ਪੜ੍ਹਦਾ ਹੈ, ਕੋਈ ਸਿੱਖ ਸੇਵਾ ਪਿਆ ਕਰਦਾ ਹੈ। ਤੇ ਇੱਕ ਕਿਸੇ ਸਿੱਖ ਨੂੰ ਪੁੱਛਦਾ, ਕਹਿੰਦਾ ਜੀ ਇਸ ਘਰ ਦੇ ਗੁਰੂ ਜੀ ਕੌਣ ਨੇ? ਤੇ ਉਹ ਸਿੱਖ ਪਤਾ ਕੀ ਕਹਿੰਦਾ ਜਿਹਨੂੰ ਪੁੱਛਿਆ? ਕਹਿੰਦਾ ਭਲਿਆ ਕਾਬਲ ਤੋਂ ਸੰਗਤ ਆਈ ਆ, ਉਹ ਸਾਹਮਣੇ ਜੋ ਸਿੱਖਾਂ ਦੇ ਜੋੜਿਆਂ 'ਚ ਬੈਠ ਕੇ ਸਿੱਖਾਂ ਦੇ ਜੋੜੇ ਆਪਣੇ ਹਜ਼ੂਰੀਏ ਨਾਲ ਸਾਫ਼ ਪਏ ਕਰਦੇ ਨੇ ਨਾ, ਹੋਰ ਕੋਈ ਨਹੀਂ, ਉਹ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਤੁਹਾਡਾ ਭਲਾ ਹੋ ਜੇ। ਹੋਣ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ, ਪੰਜਵੀਂ ਜੋਤ ਸਤਿਗੁਰੂ ਜੀ ਦੀ, ਆਪ ਧੰਨ ਗੁਰੂ ਅਰਜਨ ਦੇਵ ਪਰਮੇਸ਼ਰ ਦਾ ਸਰੂਪ ਨੇ। ਭੰਨ ਮਥੁਰਾ ਕੁਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਪਰਮੇਸ਼ਰ ਦਾ ਸਰੂਪ ਨੇ ਆਪ, ਤੇ ਸੰਗਤਾਂ ਦੇ ਜੋੜੇ ਤੇ ਬੈਠ ਕੇ ਸੰਗਤਾਂ ਦੇ ਜੋੜੇ ਸਾਫ਼ ਕਰਨ ਆਪਣੇ ਹਜ਼ੂਰੀਏ ਦੇ ਨਾਲ। ਫਿਰ ਐਸੀ ਦਿਲ ਤੇ ਸੱਟ ਲੱਗੀ ਗੁਰਮੁਖੋ, ਗੁਰੂ ਅਰਜਨ ਦੇਵ ਪਿਤਾ ਦੀ ਸ਼ਰਨ ਵਿੱਚ ਜਾਂਦੇ ਨੇ, ਆਖਣ ਲੱਗੇ ਸਤਿਗੁਰੂ ਜੀ ਮੈਨੂੰ ਵੀ ਆਪਣਾ ਸਿੱਖ ਬਣਾ ਲਓ। ਤੇ ਗੁਰੂ ਅਰਜਨ ਦੇਵ ਪਤਾ ਕੀ ਕਹਿੰਦੇ? ਕਹਿੰਦੇ ਉਹ ਤੀਰਥਿਆ, ਸਿੱਖੀ ਤੇ ਸਿੱਖੀ ਕਦੀ ਨਹੀਂ ਟਿਕਦੀ। ਹੁਣ ਧਿਆਨ ਦਿਓ ਕੀ ਆਖਿਆ ਜੀ, ਸਿੱਖੀ ਤੇ ਸਿੱਖੀ ਕਦੇ ਨਹੀਂ ਟਿਕਦੀ। ਤੁਸੀਂ ਕਬਰਾਂ ਨਾਲ ਜੁੜੇ ਹੋ, ਲੋਕਾਂ ਨੂੰ ਕਬਰਾਂ ਦੇ ਨਾਲ ਜੋੜਦੇ ਹੋ, ਪਰ ਇੱਥੇ ਤਾਂ ਗੱਲ ਇੱਕ ਦੀ ਹੈ। ਗੁਰੂ ਨਾਨਕ ਜੀ ਨੇ ਬਾਣੀ ਵੀ ਇੱਕ ਤੋਂ ਸ਼ੁਰੂ ਕੀਤੀ ਹੈ, ਇੱਕ ਓੰਕਾਰ। ਇੱਥੇ ਤਾਂ ਇਹ ਪੜ੍ਹਾਇਆ ਜਾਂਦਾ ਹੈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਇੱਥੇ ਤਾਂ ਇਹ ਆਵਾਜ਼ ਆਉਂਦੀ ਹੈ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੇ ਟੋਟ ਨਾ ਆਵਈ ਅਗਣਤ ਭਰੇ ਭੰਡਾਰ। ਇੱਥੇ ਤਾਂ ਗੁਰੂ ਨਾਨਕ ਜੀ ਦੇ ਘਰੋਂ ਇਹ ਆਵਾਜ਼ ਆਉਂਦੀ ਹੈ, ਕਿਹੜੀ? ਪੜੋ ਪਿਆਰ 'ਚ, ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ।
ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਸਤਿਗੁਰੂ ਜੀ ਕਹਿੰਦੇ ਇੱਥੋਂ ਇਹ ਆਵਾਜ਼ ਆਉਂਦੀ ਹੈ, ਏਕ ਪਿਤਾ ਏਕਸ ਕੇ ਹਮ ਬਾਰਿਕ। ਇੱਥੋਂ ਤਾਂ ਬਾਣੀ ਚੋਂ ਇਹ ਆਵਾਜ਼ ਆਉਂਦੀ ਹੈ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਹੀਂ ਇੱਥੋਂ ਦਾ ਇਹ ਆਵਾਜ਼ ਆਉਂਦੀ ਹੈ।
ਕੋਏ।
ਗੁਰਮੁਖੋ, ਜਦੋਂ ਸਤਿਗੁਰ ਨੇ ਬਾਣੀ ਦੇ ਤੀਰ ਮਾਰੇ, ਇਹ ਸਤਿਗੁਰ ਦੇ ਚਰਨਾਂ ਤੇ ਡਿੱਗ ਪਿਆ। ਕਬੀਰ ਸਤਿਗੁਰੂ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪੜਿਆ, ਪਰਾ ਕਲੇਜੇ ਛੇਕ। ਸਤਿਗੁਰੂ ਜੀ ਮੈਨੂੰ ਆਪਣਾ ਸਿੱਖ ਬਣਾ ਲਓ। ਫਿਰ ਐਸੀ ਸਿੱਖੀ ਕਮਾਈ, ਇਹੋ ਹੀ ਤੀਰਥਾ ਭਾਈ ਮੰਝ ਬਣ ਗਿਆ। ਮੈਂ ਕੋਈ ਇਤਿਹਾਸ ਕੋਈ ਸਾਖੀ ਨਹੀਂ। ਫਿਰ ਐਡੀ ਸੇਵਾ ਕੀਤੀ, ਐਡੀ ਸੇਵਾ ਕੀਤੀ। ਇੱਕ ਦਿਨ ਸਤਿਗੁਰੂ ਜੀ ਭਾਈ ਮੰਝ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਆਖਣ ਲੱਗੇ, ਭਾਈ ਮੰਝ ਆ ਤੈਨੂੰ ਅੱਜ ਮੈਂ ਆਪਣੇ ਗਲ ਦੇ ਨਾਲ ਲਾ ਕੇ ਗੁਰੂ ਨਾਨਕ ਜੀ ਦੇ ਘਰੋਂ ਬਖਸ਼ਿਸ਼ ਦਵਾਂ। ਕਿਹੜੀ ਬਖਸ਼ਿਸ਼ ਦਿੱਤੀ? ਆਖਣ ਲੱਗੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਪਿਤਾ ਜੀ, ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬਹੁਤਾ ਜਗ ਲੰਘਣਹਾਰਾ। ਉਹ ਭਾਈ ਮੰਝ, ਅੱਜ ਤੂੰ ਇਸ ਅਵਸਥਾ ਤੇ ਪਹੁੰਚ ਗਿਆ, ਆਪ ਮੁਕਤ ਮੁਕਤ ਕਰੇ ਸੰਸਾਰ। ਤੂੰ ਵੀ ਮੁਕਤ ਹੋ ਗਿਆ, ਜੋ ਤੇਰੇ ਨਾਲ ਰਲ ਕੇ ਨਾਮ ਜਪਣਗੇ ਉਹ ਵੀ ਮੁਕਤ ਹੋ ਜਾਣਗੇ। ਭਾਈ ਗੁਰਦਾਸ ਜੀ ਕਹਿੰਦੇ ਮੰਝ ਪੰਨੂ ਪਰਵਾਨ ਹੈ। ਗੁਰੂ ਅਰਜਨ ਦੇਵ ਜੀ ਆਖਣ ਲੱਗੇ, ਉਹ ਭਾਈ ਮੰਝ, ਅੱਜ ਤੂੰ ਗੁਰੂ ਨਾਨਕ ਜੀ ਦੇ ਘਰ ਪ੍ਰਵਾਨ ਹੋ ਗਿਆ, ਤੂੰ ਪ੍ਰਵਾਨ ਹੋ ਗਿਆ, ਮੰਝ ਪੰਨੂ ਪ੍ਰਵਾਨ ਹੈ।